ਤੁਸੀਂ ਅੱਜ ਅੱਧੇ ਬੋਲਤੇ ਐਡੀ ਵੱਡੀ ਤਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਅੱਜ ਮੌਜੂਦ ਨੇ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਬਟਾਲੇ ਤੋਂ ਸਤਕਾਰਯੋਗ ਸ਼ੈਰੀ ਕਲਸੀ ਜੀ ਸਾਡੇ ਅੰਮ੍ਰਿਤਸਰ ਤੋਂ ਐਮਐਲਏ ਸਰਦਾਰ ਇੰਦਰਬੀਰ ਸਿੰਘ ਨਿੱਜਰ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਤੇ ਜਰਨਲ ਸੈਕਟਰੀ ਡਾਕਟਰ ਸਨੀ ਆਲੂ ਵਾਲੀਆ ਜੀ ਪਰਮਵੀਰ ਸਿੰਘ ਪ੍ਰਿੰਸ ਜੀ ਤੇ ਜਿੰਨੇ ਵੀ ਸਾਥੀ ਅੱਜ ਸਾਡੇ ਵਿੱਚ ਮੌਜੂਦ ਨੇ ਮੈਂ ਸਾਰਿਆਂ ਵੱਲੋਂ ਫਤਿਹ ਕਰਜਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ ਅੱਜ ਬੜੀ ਖੁਸ਼ੀ ਦਾ ਦਿਨ ਹੈ ਔਰ ਮੈਂ ਖੁਸ਼ਖਬਰੀ ਦੱਸਦੇ ਸਾਨੂੰ ਸਾਨੂੰ ਸਾਰਿਆਂ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡਾ ਭਰਾ ਸਾਡਾ ਭਰਾ ਸਤਨਾਮ ਸਿੰਘ ਸਨੀ ਮਾਸਟਰ ਜੋ ਸਾਡੇ ਨਾਲ ਬੈਠਾ ਹੈ ਜੋ ਕਿ ਸਾਡੇ ਵਾਰ ਨੰਬਰ 58 ਤੋਂ ਮਿਊਂਸੀਪਲ ਕਾਉਂਸਲਰ ਵੀ ਨੇ ਜਿਹੜੇ ਕਿ ਬੀਤੇ ਕੁਛ ਦਿਨ ਪਹਿਲਾਂ ਕਿਸੇ ਆਪਸੀ ਜਿਨੂੰ ਕਹਿੰਦੇ ਆ ਵੀ ਖੱਟ-ਮਿੱਠੀ ਕਾਰਨਾ ਕਰਕੇ ਪਾਰਟੀ ਤੋਂ ਚਲੇ ਗਏ ਸੀ ਔਰ ਉਹਨਾਂ ਨੇ ਅੱਜ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਿੱਦਣ ਮਾਸਟਰ ਸਣੀ ਜੀ ਦਾ ਅੱਜ ਭਾਵ ਬਰਥਡੇ ਆ ਆਪਣੇ ਜਨਮ ਦਿਨ ਵਾਲੇ ਦਿਨ ਜਿੱਦਣ ਅੱਜ ਮਾਸਟਰ ਸਣੀ ਜੀ ਦਾ ਬਰਥਡੇ ਹੈ ਉਸ ਦਿਨ ਇਹਨਾਂ ਨੇ ਆਪ ਮੁਹਾਰੇ ਅੱਕੇ ਉਹ ਕੇ ਫੋਨ ਕਰਕੇ ਕਿਹਾ ਕਿ ਮੈਂ ਦਿਲੋਂ ਚਾਹੁੰਦਾ ਕਿ ਪਰਿਵਾਰ ਤੋਂ ਅਡੋਕ ਕੇ ਆਪਣੇ ਪਰਿਵਾਰ ਆਪਣੇ ਆਮ ਆਦਮੀ ਪਾਰਟੀ ਪਰਿਵਾਰ ਤੋਂ ਆਪਣੀ ਪਾਰਟੀ ਤੋਂ ਅਡੋਕ ਕੇ ਮੇਰਾ ਜੀ ਨਹੀਂ ਲੱਗ ਰਿਹਾ ਮੇਰਾ ਮਨ ਕਰ ਰਿਹਾ ਮੈਂ ਛੇਤੀ ਤੋਂ ਛੇਤੀ ਆਪਣੀ ਪਾਰਟੀ ਤੋਂ ਆਪਣੇ ਘਰ ਵਾਪਸੀ ਕਰਾਂ ਵੱਡਾ ਦਿਲ ਦਿਖਾਇਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਉਹਨਾਂ ਨੇ ਅਸੀਂ ਜਦੋਂ ਗੱਲ ਕੀਤੀ ਸਾਡੇ ਆਨਰੇਬਲ ਸੀਐਮ ਸਾਹਿਬ ਦੇ ਨਾਲ ਉਹ ਕਹਿੰਦੇ ਕੋਈ ਨਹੀਂ ਬੱਚਿਆਂ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ ਪਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹ ਕਹਿੰਦੇ ਬੜੇ ਮਾਣ ਇੱਜ਼ਤ ਦੇ ਨਾਲ ਬੜੇ ਚੋਣਾਂ ਦੇ ਨਾਲ ਅੱਜ ਜੇ ਸਨੀ ਦਾ ਬਰਥਡੇ ਹੈ ਤਾਂ ਜੋ ਉਹਨੂੰ ਬੜੇ ਇੱਜ਼ਤ ਦੇ ਨਾਲ ਤੁਸੀਂ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਓ ਸੋ ਸਾਡੀ ਸਮੂਹ ਟੀਮ ਨੇ ਜਿੰਨੀ ਅੱਜ ਟੀਮ ਬੈਠੀ ਹੈ ਅਸੀਂ ਸਾਰਿਆਂ ਨੇ ਸਾਡੇ ਭਰਾ ਸਤਨਾਮ ਸਿੰਘ ਸਨੀ ਨੂੰ ਇਸ ਖੁਸ਼ ਮਤਲਬ ਕਿ ਖੁਸ਼ੀ ਦੇ ਮੌਕੇ ਦੇ ਉੱਤੇ ਅੱਜ ਪਾਰਟੀ ਦੇ ਵਿੱਚ ਆਪਣੇ ਘਰ ਦੇ ਵਿੱਚ ਵਾਪਸੀ ਕਰਵਾਈ ਹੈ ਔਰ ਜਿਸ ਕਰਕੇ ਮੈਂ ਆਪਣੇ ਭਰਾ ਸਨੀ ਮਾਸਟਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਇਸੇ ਦੇ ਨਾਲ ਥੈਂਕ ਯੂ ਇਸੇ ਦੇ ਨਾਲ ਸਾਡੇ ਮਰਹੂਮ ਗੁਰਪ੍ਰੀਤ ਸਿੰਘ ਗੋਗੀ ਜੀ ਜਿਨ੍ਹਾਂ ਦੇ ਮਤਲਬ ਕਿ ਇਸ ਸੰਸਾਰ ਤੇ ਜਾਣ ਤੋਂ ਬਾਅਦ ਤੋਂ ਲੁਧਿਆਣਾ ਵੈਸਟ ਦੀ ਇਲੈਕਸ਼ਨ ਹੋ ਰਹੀ ਹੈ ਤੇ ਉਹਨਾਂ ਦੇ ਭਾਣ ਜੇ ਪਰਮਵੀਰ ਸਿੰਘ ਰੋਨੀ ਜੀ ਜਿਹੜੇ ਕਿ ਸਨੀ ਮਾਸਟਰ ਜੀ ਦੇ ਨਾਲ ਏ ਜਣੀ ਕਿ ਕੁਛ ਦਿਨ ਪਹਿਲਾਂ ਜਦੋਂ ਗਏ ਸੀ ਅੱਜ ਸਾਡੇ ਨਾਲ ਪਰਮਵੀਰ ਸਿੰਘ ਰੋਨੀ ਜੀ ਬੈਠੇ ਨੇ ਉਹਨਾਂ ਦੇ ਭਾਣ ਜੇ ਉਹਨਾਂ ਨੇ ਵੀ ਇਹ ਗੱਲ ਨੂੰ ਭਰੋਸਾ ਜਤਾਇਆ ਕਹਿੰਦੇ ਜੇ ਸਨੀ ਚੱਲਿਆ ਤੇ ਕਹਿੰਦੇ ਮੈਂ ਰ ਵੀ ਉਰੇ ਦਿਲ ਨਹੀਂ ਲੱਗਦਾ ਮੈਂ ਵੀ ਵਾਪਸ ਜਾਣਾ ਚਾਹੁੰਦਾ ਸੋ ਅਸੀਂ ਦੋਏ ਭਰਾਵਾਂ ਨੂੰ ਪਰਮਵੀਰ ਸਿੰਘ ਰੋਨੀ ਜੀ ਨੂੰ ਸਨੀ ਮਾਸਟਰ ਜੀ ਨੂੰ ਅੱਜ ਸਾਡੀ ਟੀਮ ਨੇ ਜੁਆਇਨ ਕਰਾਇਆ ਸੋ ਬਹੁਤ-ਬਹੁਤ ਮੁਬਾਰਕਾ ਇਸ ਤੋਂ ਬਾਅਦ ਚੋ ਮੇਰੇ ਤੋਂ ਬਾਅਦ ਚੋ 2 ਮਿੰਟ ਲਈ ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਬੋਲਣਗੇ ਫਿਰ ਸਨੀ ਮਾਸਟਰ ਜੀ ਬੋਲਣਗੇ ਫਿਰ ਉਸ ਤੋਂ ਬਾਅਦ ਚੋ ਆਪਾਂ ਰਸਮੀ ਤੌਰ ਤੇ ਪਰਿਵਾਰ ਦੇ ਅੰਦਰ ਦੁਬਾਰਾ ਇਹਨਾਂ ਦੀ ਜਿਹੜੀ ਵਾਪਸੀ ਹੈ ਉਹ ਪਾਰਟੀ ਦਾ ਜਿਹੜਾ ਜਾਨੀ ਕਿ ਸਾਡਾ ਸੰਭਲ ਹੈ ਉਹ ਇਹਨਾਂ ਦੇ ਵਲੇ ਦੇ ਵਿੱਚ ਪਾ ਕੇ ਆਪਾਂ ਇਹਨਾਂ ਦੀ ਘਰ ਵਾਪਸੀ ਕਰਾਂਗੇ ਧੰਨਵਾਦ ਜੀ ਬਹੁਤ-ਬਹੁਤ ਥੈਂਕ ਯੂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਇਹ ਦੁਪਹਿਰੇ ਹੀ ਆ ਗਿਆ ਸੋ ਅਸੀਂ ਦਿਲ ਦੀ ਗ੍ਰਹੀ ਤੋਂ ਇਹਦਾ ਜੀ ਆਖਦੇ ਹਾਂ ਔਰ ਪਰਿਵਾਰ ਦਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਇਹਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਦੀ ਮਿਹਨਤ ਜਿਹੜੀ ਹੈ ਉਹਦਾ ਨਤੀਜਾ ਸੀ ਜਿਹੜਾ ਇਹਨੂੰ ਕਾਉਂਸਲਰ ਇਹ ਬਣਿਆ ਸੋ ਇਹਦੇ ਨਾਲ-ਨਾਲ ਸਾਡੇ ਗੋਗੀ ਜੀ ਦਾ ਭਾਂਜਾ ਜਿਹੜਾ ਉਹ ਵੀ ਜਿਹੜੇ ਨਾਲ ਇਕੱਠਿਆਂ ਨੇ ਪਾਰਟੀ ਜਿਹੜੀ ਜਨ ਕੀਤੀ ਸੀ ਅੱਜ ਉਹ ਵੀ ਭਰਾ ਸਾਡਾ ਉਹਨੇ ਵੀ ਕਰਵਾਪਸੀ ਕੀਤੀ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ ਔਰ ਹੁਣ ਵੀ ਦੱਸ ਰਿਹਾ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਚਾਹੁੰਦੀ ਹੈ ਕਿ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਉਹਨਾਂ ਤੇ ਜਿਹੜਾ ਵਰਤਿਆ ਜਾਵੇ ਸੋ ਕਹਿਣ ਦਾ ਭਾਵ ਤੁਸੀਂ ਹੋਰ ਦਿਨ-ਪ੍ਰਤੀ ਦਿਨ ਜਿਹੜੀਆਂ ਵੱਡੇ ਪਰਿਵਾਰ ਵੱਡਾ ਕਾਫਲਾ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵਾਅਦਾ ਹੋਇਆ ਦੇਖੋਗੇ ਮੈਂ ਦਿਲ ਦੀ ਗਹਿਰਾਈ ਤੋਂ ਇੱਕ ਵਾਰ ਫਿਰ ਇਹਨਾਂ ਦਾ ਜੀ ਆਇਆਂ ਆਖਦਾ ਹਾਂ ਬਹੁਤ-ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸਤਨਾਮ ਸਿੰਘ ਸਣੀ ਮਾਸਟਰ ਅੱਜ ਆਪਣੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਗਿਆਮ ਭਗਵੰਤ ਮਾਨ ਜੀ ਅਰਵਿੰਦ ਕੇਦਰੀਵਾਲ ਜੀ ਆਪਣੇ ਸ਼ੈਰੀ ਕਲਸੀ ਜੀ ਸਨੀ ਆਲੂ ਵਾਲੀਆ ਜੀ ਸੋਨ ਸਾਹਿਬ ਨਿੱਜਰ ਸਾਹਿਬ ਜੋ ਅੱਜ ਮੇਰੇ ਨਾਲ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਸ਼ੀਰਵਾਦ ਦੇ ਕੇ ਦੁਬਾਰਾ ਜੁਆਇਨਿੰਗ ਕਰਾਈ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਮੇਰੀ ਗਲਤੀ ਸੀ ਕਿ ਮੈਂ ਦੂਜੀ ਕਾਂਗਰਸ ਪਾਰਟੀ ਵੱਲ ਗਿਆ ਬਾਅਦ ਦੇ ਵਿੱਚ ਮੈਨੂੰ ਇਹ ਭਲੇਖਾ ਦੂਰ ਹੋਇਆ ਕਿ ਦੂਰ ਦੇ ਢੋਲੀ ਸੁਭਾਅ ਨੇ ਸੀਗੇ ਕਾਲਜ ਆ ਕੇ ਪਤਾ ਲੱਗਿਆ ਕਿ ਉਹਨਾਂ ਦੇ ਤਾਂ ਆਪਸੀ ਫੁੱਟਾਂ ਹੀ ਬਹੁਤ ਜ਼ਿਆਦਾ ਨੇ ਮੇਰੀ ਕਿਸੇ ਨੇ ਕੀ ਬਾਹ ਫੜਨੀ ਆ ਜੋ ਆਪਸ ਵਿੱਚ ਲੜਦੇ ਪਏ ਨੇ ਤੇ ਜੋ ਮੈਂ ਫਿਰ ਅੱਜ ਫੈਸਲਾ ਕੀਤਾ ਕਿ ਮੈਂ ਆਪਣੀ ਆਪਣੇ ਜਨਮ ਦੇਣ ਵਾਲੀ ਪਾਰਟੀ ਜਿਨੇ ਮੈਨੂੰ ਜਨਮ ਦਿੱਤਾ ਜਿਨੇ ਮੈਨੂੰ ਕਾਉਂਸਲਰ ਬਣਾਇਆ ਇੱਥੇ ਤੱਕ ਪਹੁੰਚਾਇਆ ਤੇ ਮੈਨੂੰ ਇਹਨੇ ਤਰੱਕੀ ਮਾਨ ਬਖਸ਼ਿਆ ਮੇਰਾ ਉੱਥੇ ਜਾਣਾ ਹੀ ਬੈਟਰ ਹੈ ਕਿ ਅੱਜ ਫਿਰ ਸੀਐਮ ਭਗਵੰਤ ਮਾਨ ਜੀ ਨਾਲ ਵੀ ਮੁਲਾਕਾਤ ਕਰਕੇ ਸਾਰੀ ਪਾਰਟੀ ਦੀ ਹਾਈ ਕਮਾਂਡ ਨਾਲ ਮੀਟਿੰਗ ਕਰਕੇ ਉਹਨਾਂ ਨੇ ਮੈਨੂੰ ਵਾਪਸ ਹੀ ਅੱਜ ਇੱਥੇ ਜੁਆਇਨ ਕਰਵਾਇਆ ਵਾ ਤੇ ਮੈਂ ਧੰਨਵਾਦ ਕਰਦਾ ਵਾਂ ਸਭ ਤੋਂ ਪਹਿਲਾਂ ਤੇ ਮੈਂ ਆਪਣੀ ਗਲਤੀ ਦਾ ਵੀ ਅਹਿਸਾਸ ਕਰਦਾ ਵਾਂ ਕਿ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਨਾਲੋਂ ਕਈ ਗੁਣਾ ਬੈਟਰ ਹੈ ਤੇ ਜਿਨ੍ਹਾਂ ਨੇ ਕਾਮਦੇ ਇਨਸਾਨ ਨੂੰ ਕਾਉਂਸਲਰ ਵੀ ਬਣਾਇਆ ਇੰਨੀ ਇੱਜ਼ਤ ਦਿੱਤੀ ਤੇ ਦੁਬਾਰਾ ਤੋਂ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੀ ਹਾਈ ਕਮਾਂਡ ਦਾ ਸੀਐਮ ਭਗਵੰਤ ਮਾਨ ਜੀ ਦਾ ਤੇਜਰੀਵਾਲ ਸਰ ਦਾ ਸ਼ੈਰੀ ਗਲਸੀ ਜੀ ਦਾ ਸੌਨ ਸਾਹਿਬ ਦਾ ਆਲੂ ਵਾਲੀਆ ਸਾਹਿਬ ਜੀ ਦਾ ਨਿੱਜਰ ਸਾਹਿਬ ਦਾ ਜਿਨ੍ਹਾਂ ਨੇ ਅੱਜ ਮੈਨੂੰ ਅਸ਼ੀਰਵਾਦ ਦੇ ਕੇ ਦੁਬਾਰਾ ਘਰ ਵਾਪਸੀ ਕਰਾਈ ਹੈ ਤੇ ਮੈਂ ਵਾਦਾ ਕਰਦਾ ਹਾਂ ਜਿਸ ਡੈਡੀਕੇਸ਼ਨ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ ਆਮ ਆਦਮੀ ਪਾਰਟੀ ਲਈ ਅੱਗੇ ਤੋਂ ਵੀ ਮੈਂ ਵੱਧ ਚੜ ਕੇ ਆਪਣਾ ਯੋਗਦਾਨ ਪਾ ਕੇ ਆਪਣੀ ਇਸ ਬਾਈ ਇਲੈਕਸ਼ਨ ਨੂੰ ਸੰਜੀਵ अरोड़ा ਜੀ ਦੇ ਹੱਕ ਦੇ ਵਿੱਚ ਜਿਤਾਉਂਗਾ ਕੈਂਪੇਨ ਕਰੂੰਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੰਜੀਵ अरोड़ा ਜੀ ਵਿਧਾਨ ਸਭਾ ਜਰੂਰ ਜਾਣਗੇ ਧੰਨਵਾਦ ਜੀ ਲੋਕ ਲੋਕੀ ਤੁਸਥਾ ਹਾਂ ਜੀ ਆ ਆਮ ਆਦਮੀ ਪਾਰਟੀ ਜਿੰਦਾਬਾਦ ਇੰਕਾਰ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ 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 ਆ ਗਿਆ ਆ ਗਿਆ ਚਾਹੂ ਬਾਰ ਆ ਗਿਆ ਆ ਗਿਆ ਲਈ ਚਾਹਿਆ ਚਾਹੂ ਬਾਰ ਚਾਹਿਆ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਮੁਵਾਕ ਮੁਵਾਕ ਪਗੜਾ ਹੋ ਮੇਰਾ ਮੁਵਾਕ ਕੱਤੀ ਇੱਥੇ ਕਰਦਾ ਸੀ ਰੋਸੀ ਚਾਹ ਥੈਂਕ ਯੂ ਸਰ ਥੈਂਕ ਯੂ ਸਟਾਰ ਥੈਂਕ ਯੂ ਜੁਰ